ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਆਓ ਆਪਾਂ ਬਾਬਾ ਬੰਤਾ ਸਿੰਘ ਦੀ ਕਥਾ ਦਾ ਆਪ੍ਰੇਸ਼ਨ ਕਰੀਏ। ਦੋਸਤੋ, ਬਾਬਾ ਬੰਤਾ ਸਿੰਘ ਨੂੰ ਸਿੱਖ ਜਗਤ ਵਿੱਚ ਬਹੁਤ ਉੱਘੇ ਕਥਾਵਾਚਕਾਂ ਵਜੋਂ ਜਾਣਿਆ ਜਾਂਦਾ ਹੈ। ਬਾਬਾ ਬੰਤਾ ਸਿੰਘ ਆਪਣੀ ਇੱਕ ਕਥਾ ਦੇ ਦੌਰਾਨ ਕਹਿ ਰਿਹਾ ਹੈ ਕਿ ਆਮ ਕਥਾਵਾਚਕ ਕਹਿੰਦੇ ਹਨ ਕਿ ਜਦ ਸਾਡੇ ਦਸਵੇਂ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਵਿਖੇ ਖਾਲਸੇ ਦੀ ਸਿਰਜਣਾ ਕੀਤੀ ਸੀ, ਤਾਂ ਉਹਨਾਂ ਨੇ ਇੱਕ ਬਹੁਤ ਵੱਡਾ ਇਕੱਠ ਬੁਲਾਇਆ ਸੀ। ਇਕੱਠ ਦੇ ਇੱਕ ਪਾਸੇ ਤੰਬੂ ਲਾ ਕੇ ਉਸ ਵਿੱਚ ਪੰਜ ਬੱਕਰੇ ਬੰਨ੍ਹੇ ਹੋਏ ਸਨ, ਜੋ ਕਿ ਇੱਕ ਸਿੰਘ ਨੂੰ ਕਹਿ ਕੇ ਇਹ ਬੱਕਰੇ ਮੰਗਵਾਏ ਗਏ ਸਨ। ਬੰਤਾ ਸਿੰਘ ਜੀ ਕਹਿੰਦੇ, ਜਦ ਗੁਰੂ ਸਾਹਿਬ ਦੀ ਤਲਵਾਰ ਬੱਕਰੇ ਦੀ ਧੌਣ ਉੱਪਰ ਚੱਲੀ ਹੋਵੇਗੀ ਤਾਂ ਬੱਕਰਾ ਮਿਆਂਕਿਆ ਕਿਉਂ ਨਹੀਂ? ਪਹਿਲੀ ਗੱਲ ਤਾਂ ਉਹ ਕਹਿੰਦੇ, ਬੱਕਰੇ ਲਿਆਉਣ ਵਾਲੇ ਸਿੰਘ ਨੇ ਹੀ ਲੋਕਾਂ ਨੂੰ ਆ ਕੇ ਦੱਸ ਦਿੱਤਾ ਹੋਵੇਗਾ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਗੁਰੂ ਸਾਹਿਬ ਨੇ ਤੰਬੂ ਵਿੱਚ ਬੱਕਰੇ ਬੰਨ੍ਹੇ ਹੋਏ ਹਨ। ਦੂਸਰੀ ਗੱਲ, ਸਾਡੇ ਗੁਰੂ ਸਾਹਿਬ ਝੂਠ ਥੋੜ੍ਹਾ ਬੋਲ ਸਕਦੇ ਸਨ ਕਿ ਤੰਬੂ ਵਿੱਚ ਜਾ ਕੇ ਤਲਵਾਰ ਬੱਕਰੇ ਦੀ ਧੌਣ ਉੱਪਰ ਚਲਾਈ ਹੋਵੇ ਅਤੇ ਤੰਬੂ ਤੋਂ ਬਾਹਰ ਆ ਕੇ ਇਹ ਦਿਖਾਉਣ ਕਿ ਸਿੰਘ ਦਾ ਸੀਸ ਕੱਟ ਦਿੱਤਾ ਗਿਆ ਹੈ। ਬੰਤਾ ਸਿੰਘ ਜੀ ਕਹਿੰਦੇ ਕਿ ਲੋਕਾਂ ਨੇ ਡਰਨ ਦੀ ਬਜਾਏ ਸਗੋਂ ਖੁਸ਼ ਹੋਣਾ ਸੀ ਕਿ ਅੱਜ ਆਪਾਂ ਨੂੰ ਬੱਕਰੇ ਦਾ ਮੀਟ ਖਾਣ ਨੂੰ ਮਿਲੇਗਾ। ਇਸ ਵਾਸਤੇ ਕਿਸੇ ਨੇ ਵੀ ਡਰ ਕੇ ਨਹੀਂ ਸੀ ਭੱਜਣਾ। ਉਹ ਕਹਿੰਦੇ, ਅਸਲ ਵਿੱਚ ਘਟਨਾ ਇਸ ਤਰ੍ਹਾਂ ਵਾਪਰੀ ਸੀ ਕਿ ਜਦ ਗੁਰੂ ਸਾਹਿਬ ਜੀ ਨੇ ਆਪਣੀ ਤਲਵਾਰ ਨੂੰ ਮਿਆਨ ਵਿੱਚੋਂ ਕੱਢ ਕੇ ਜਦ ਉੱਚੀ ਆਵਾਜ਼ ਵਿੱਚ ਕਿਹਾ ਕਿ ਮੈਨੂੰ ਇੱਕ ਸਿਰ ਦੀ ਲੋੜ ਹੈ, ਤਾਂ ਸਭ ਤੋਂ ਪਹਿਲਾਂ ਦਇਆ ਰਾਮ ਨੇ ਖੜ੍ਹੇ ਹੋ ਕੇ ਆਪਣਾ ਸੀਸ ਗੁਰੂ ਸਾਹਿਬ ਦੇ ਸਾਹਮਣੇ ਝੁਕਾ ਦਿੱਤਾ। ਗੁਰੂ ਸਾਹਿਬ ਨੇ ਦਇਆ ਰਾਮ ਨੂੰ ਬਾਂਹ ਤੋਂ ਪਕੜਿਆ ਤੇ ਭਰੀ ਸਭਾ ਦੇ ਸਾਹਮਣੇ ਹੀ ਇੱਕ ਬਣੇ ਥੜ੍ਹੇ ਉੱਪਰ ਲਿਜਾ ਕੇ ਉਸ ਦਾ ਸੀਸ ਆਪਣੀ ਤਲਵਾਰ ਨਾਲ ਧੜ ਨਾਲੋਂ ਅਲੱਗ ਕਰ ਦਿੱਤਾ। ਗੁਰੂ ਸਾਹਿਬ ਨੇ ਫਿਰ ਇੱਕ ਹੋਰ ਸਿਰ ਦੀ ਮੰਗ ਕੀਤੀ। ਗੁਰੂ ਸਾਹਿਬ ਦੀ ਆਵਾਜ਼ ਸੁਣ ਕੇ ਧਰਮਦਾਸ ਨਾਂ ਦਾ ਸਿੰਘ ਖੜ੍ਹਾ ਹੋਇਆ ਅਤੇ ਉਸਨੇ ਨਮਸਕਾਰ ਕਰਕੇ ਆਪਣਾ ਸਿਰ ਗੁਰੂ ਸਾਹਿਬ ਜੀ ਅੱਗੇ ਨਿਵਾ ਦਿੱਤਾ। ਗੁਰੂ ਸਾਹਿਬ ਨੇ ਉਸ ਨੂੰ ਵੀ ਬਾਂਹ ਤੋਂ ਪਕੜ ਕੇ ਸਾਹਮਣੇ ਖੁੱਲ੍ਹੀ ਥਾਂ ਤੇ ਬਣੇ ਥੜ੍ਹੇ ਤੇ ਲਿਜਾ ਕੇ ਉਸ ਦਾ ਸਿਰ ਵੀ ਆਪਣੀ ਤਲਵਾਰ ਨਾਲ ਧੜ ਨਾਲੋਂ ਅਲੱਗ ਕਰ ਦਿੱਤਾ।
ਇਹ ਦੇਖ ਕੇ ਇਕੱਠ ਵਿੱਚ ਭਗਦੜ ਮੱਚ ਗਈ। ਬਹੁਤ ਸਾਰੇ ਲੋਕ ਡਰ ਕੇ ਉੱਥੋਂ ਭੱਜ ਗਏ। ਕੁਝ ਸਿੰਘ ਮਾਤਾ ਗੁਜਰੀ ਜੀ ਨੂੰ ਜਾ ਕੇ ਕਹਿਣ ਲੱਗੇ ਅਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ ਪਾਗਲ ਹੋ ਗਏ ਹਨ, ਉਹਨਾਂ ਦੀ ਥਾਂ ਤੇ ਆਪਣੇ ਪੋਤਰੇ ਅਜੀਤ ਸਿੰਘ ਨੂੰ ਗੱਦੀ ਉੱਪਰ ਬਿਠਾ ਦਿਓ। ਗੁਰੂ ਸਾਹਿਬ ਨੇ ਕਹਿੰਦੇ ਇਸੇ ਤਰ੍ਹਾਂ ਵਾਰੀ-ਵਾਰੀ ਕਰਕੇ ਪੰਜ ਸਿੰਘਾਂ ਦੇ ਸੀਸ ਲੋਕਾਂ ਦੇ ਸਾਹਮਣੇ ਹੀ ਧੜ ਨਾਲੋਂ ਅਲੱਗ ਕਰ ਦਿੱਤੇ। ਬਾਬਾ ਬੰਤਾ ਸਿੰਘ ਜੀ ਆਪਣੀ ਗੱਲ ਨੂੰ ਸੱਚਾ ਸਾਬਤ ਕਰਨ ਵਾਸਤੇ ਵਾਰ-ਵਾਰ ਭਾਈ ਸੰਤੋਖ ਸਿੰਘ ਦੁਆਰਾ ਲਿਖੇ ਸੂਰਜ ਪ੍ਰਕਾਸ਼ ਗ੍ਰੰਥ ਦਾ ਹਵਾਲਾ ਦੇ ਰਿਹਾ ਹੈ। ਇਹ ਸਾਰੀ ਘਟਨਾ ਭਾਈ ਸੰਤੋਖ ਸਿੰਘ ਨੇ ਆਪਣੀ ਕਹਿੰਦੇ ਕਲਮ ਨਾਲ ਲਿਖੀ ਹੈ। ਬਾਬਾ ਬੰਤਾ ਸਿੰਘ ਜੀ, ਭਾਈ ਸੰਤੋਖ ਸਿੰਘ ਦਾ ਜਨਮ ਹੋਇਆ ਹੈ 1788 ਈਸਵੀ ਵਿੱਚ, ਮਤਲਬ ਸਾਡੇ ਦਸਵੇਂ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਤੋਂ 80 ਸਾਲ ਬਾਅਦ ਵਿੱਚ ਹੋਇਆ ਹੈ, 80 ਸਾਲ ਬਾਅਦ ਹੋਇਆ ਹੈ। ਭਾਈ ਸੰਤੋਖ ਸਿੰਘ ਜੀ ਨੇ ਸੂਰਜ ਪ੍ਰਕਾਸ਼ ਗ੍ਰੰਥ ਲਿਖਿਆ ਹੈ 1843 ਈਸਵੀ ਵਿੱਚ, ਮਤਲਬ ਗੁਰੂ ਸਾਹਿਬ ਜੀ ਦੀ ਸ਼ਹੀਦੀ ਤੋਂ 135 ਸਾਲ ਬਾਅਦ ਵਿੱਚ। ਆਪ ਜੀ ਨੂੰ ਬੇਨਤੀ ਇਹ ਹੈ ਕਿ ਤੁਸੀਂ ਇਹ ਦਾਅਵਾ ਕਿਵੇਂ ਕਰ ਰਹੇ ਹੋ ਕਿ ਭਾਈ ਸੰਤੋਖ ਸਿੰਘ ਜੀ ਦੁਆਰਾ ਲਿਖੀ ਹੋਈ ਖਾਲਸੇ ਦੀ ਸਾਜਨਾ ਵਾਲੀ ਇਹ ਕਹਾਣੀ ਬਿਲਕੁਲ ਸੱਚੀ ਹੈ? ਭਾਈ ਸੰਤੋਖ ਸਿੰਘ ਨੇ ਇਹ ਖਾਲਸੇ ਦੀ ਸਿਰਜਣਾ ਵਾਲੀ ਘਟਨਾ ਕਿਹੜੇ ਗ੍ਰੰਥ ਵਿੱਚੋਂ ਪੜ੍ਹ ਕੇ ਲਿਖੀ ਹੈ? ਦੂਸਰੀ ਗੱਲ ਇਹ ਹੈ ਕਿ ਪੰਜ ਸਿੰਘਾਂ ਦੇ ਸਿਰ ਭਰੀ ਸਭਾ ਦੇ ਸਾਹਮਣੇ ਤਲਵਾਰ ਨਾਲ ਕੱਟ ਦੇਣਾ ਅਤੇ ਫਿਰ ਉਹਨਾਂ ਨੂੰ ਦੁਬਾਰਾ ਜੋੜਨਾ, ਕੀ ਇਹ ਗੱਲ ਸੰਭਵ ਹੋ ਸਕਦੀ ਹੈ? ਕੀ ਇਹ ਬਾਬਾ ਨਾਨਕ ਜੀ ਦੇ ਉਸ ਸ਼ਬਦ "ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ" ਦੇ ਉਲਟ ਤਾਂ ਨਹੀਂ ਸਾਬਤ ਹੋ ਰਹੀ? ਫਿਰ ਇਹ ਕਥਾਵਾਚਕ ਕਹਿਣਗੇ ਕਿ ਗੁਰੂ ਜੀ ਕੁਝ ਵੀ ਕਰ ਸਕਦੇ ਹਨ, ਸਾਨੂੰ ਕੋਈ ਸ਼ੰਕਾ ਨਹੀਂ ਕਰਨਾ ਚਾਹੀਦਾ। ਸਾਡੇ ਸਿੱਖਾਂ ਦੀ ਵੀ ਇਹ ਆਦਤ ਬਣ ਚੁੱਕੀ ਹੈ ਕਿ ਉਹ ਅੱਖਾਂ ਮੀਚ ਕੇ ਬੈਠੇ ਰਹਿੰਦੇ ਹਨ। ਇਹਨਾਂ ਨੂੰ ਜੋ ਮਰਜ਼ੀ ਸੁਣਾਈ ਜਾਵੇ, ਇਹਨਾਂ ਨੇ ਕਿਹੜਾ ਕੁਝ ਅੱਗੋਂ ਬੋਲਣਾ ਹੈ।
ਜੇਕਰ ਇਸ ਤਰ੍ਹਾਂ ਸੀਸ ਕੱਟ ਕੇ ਦੁਬਾਰਾ ਜੁੜ ਸਕਦੇ ਹੁੰਦੇ, ਤਾਂ ਸਾਡੇ ਦਸਵੇਂ ਪਾਤਸ਼ਾਹ ਜੀ ਨੂੰ ਆਪਣੇ ਹੱਥੀਂ ਵਸਾਏ ਗਏ ਅਨੰਦਪੁਰ ਸਾਹਿਬ ਨੂੰ ਛੱਡਣਾ ਨਹੀਂ ਸੀ ਪੈਂਦਾ। ਦੋਸਤੋ, ਇਸ ਗੱਲ ਵਿੱਚ ਕਿਸੇ ਵੀ ਸਿੱਖ ਨੂੰ ਕੋਈ ਸ਼ੱਕ ਨਹੀਂ ਹੈ ਕਿ ਸਾਡੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਬਹੁਤ ਤਕੜੇ ਯੋਧੇ, ਬਹੁਤ ਬਹਾਦਰ ਯੋਧੇ, ਬਹੁਤ ਵੱਡੇ ਵਿਦਵਾਨ ਅਤੇ ਆਪਣੇ ਦੁਸ਼ਮਣਾਂ ਅੱਗੇ ਨਾ ਝੁਕਣ ਵਾਲੇ ਇੱਕ ਅਣਖੀ ਯੋਧੇ ਸਨ। ਉਹਨਾਂ ਨੇ ਆਪਣੀ ਕੌਮ ਦੀ ਖਾਤਰ ਜ਼ੁਲਮ ਦਾ ਡਟ ਕੇ ਮੁਕਾਬਲਾ ਕੀਤਾ। ਬੇਸ਼ੱਕ ਉਹਨਾਂ ਨੂੰ ਇਸ ਕੰਮ ਦੀ ਖਾਤਰ ਆਪਣਾ ਸਾਰਾ ਪਰਿਵਾਰ ਸ਼ਹੀਦ ਕਰਵਾਉਣਾ ਪਿਆ, ਪਰ ਉਹ ਨਾ ਕਿਸੇ ਕੋਲੋਂ ਡਰੇ, ਨਾ ਉਹ ਝੁਕੇ। ਰਹਿੰਦੀਆਂ ਸਦੀਆਂ ਤੱਕ ਉਹਨਾਂ ਦੀ ਇਸ ਮਹਾਨ ਕੁਰਬਾਨੀ ਨੂੰ ਯਾਦ ਕੀਤਾ ਜਾਵੇਗਾ। ਪਰ ਅਫਸੋਸ ਕਿ ਅਸੀਂ ਅੱਖਾਂ ਮੀਚ ਕੇ ਕਥਾਵਾਚਕਾਂ ਦੀਆਂ ਅਜਿਹੀਆਂ ਗੱਪਾਂ ਸੁਣਦੇ ਰਹਿੰਦੇ ਹਾਂ, ਜੋ ਬਾਬਾ ਨਾਨਕ ਜੀ ਦੀ ਸਿੱਖਿਆ ਹੁਕਮ ਰਜਾਈ ਚੱਲਣਾ ਦੇ ਬਿਲਕੁਲ ਉਲਟ ਸਾਬਤ ਹੁੰਦੀਆਂ ਹਨ, ਜੋ ਕੁਦਰਤ ਦੇ ਨਿਯਮਾਂ ਦੀ ਉਲੰਘਣਾ ਕਰਦੀਆਂ ਹਨ। ਇਹਨਾਂ ਗੱਲਾਂ ਨਾਲ ਸਾਡੇ ਗੁਰੂ ਸਾਹਿਬਾਨਾਂ ਦੀ ਵਡਿਆਈ ਦੀ ਥਾਂ ਤੇ ਉਹਨਾਂ ਦੀ ਤੋਹੀਨ ਹੁੰਦੀ ਹੈ। ਉਮੀਦ ਹੈ ਕਿ ਅਸੀਂ ਸਾਰੇ ਸਿੱਖ ਭਰਾ ਇਹਨਾਂ ਗੱਲਾਂ ਦੀ ਵਿਚਾਰ ਜ਼ਰੂਰ ਕਰਾਂਗੇ। ਸੋ ਬੋਲਦੇ ਸਮੇਂ ਮੇਰੇ ਕੋਲੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਮਾਫ਼ੀ ਚਾਹੁੰਦਾ ਹਾਂ। ਵੀਡੀਓ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ subscribe ਕਰੋ, ਲਾਈਕ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।